ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਠਾਕੁਰ ਹੋ, ਤੁਸੀਂ ਸਾਡੇ ਦਾਤੇ ਹੋ, ਤੁਸੀਂ ਸਾਡੇ ਪਾਲਣਹਾਰੇ ਹੋ। ਤੂੰ ਠਾਕੁਰ ਹੈ, ਪਰ ਅਸੀਂ ਤੇਰੇ ਅੱਗੇ ਭਿਖਾਰੀ ਬਣ ਕਰਕੇ ਅਰਦਾਸ ਕਰਦੇ ਹਾਂ। ਤੂੰ ਠਾਕੁਰ ਤੇ ਤੇਰੇ ਅੱਗੇ ਅਰਦਾਸ ਹੈ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਸਤਿਗੁਰੂ, ਇਹ ਤੇਰੀ ਦਿੱਤੀ ਹੋਈ ਜਿੰਦ, ਜੀਉ ਜਿੰਦ, ਪਿੰਡ ਇਹ ਦਿੱਤਾ ਹੋਇਆ ਤੇਰਾ ਸਰੀਰ, ਇਹ ਸਤਿਗੁਰੂ ਤੇਰੀ ਰਾਸ ਪੂੰਜੀ ਹੈ, ਇਹਦੇ ਉੱਪਰ ਮੇਰਾ ਕੋਈ ਵੀ ਹੱਕ ਨਹੀਂ। ਇਹ ਸਰੀਰ ਤੇਰਾ ਬਖਸ਼ਿਆ ਹੈ। ਤਾਂ ਹੀ ਮਹਾਰਾਜ ਕਹਿੰਦੇ ਨੇ ਨਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਕਿਉਂ ਅਸੀਂ ਹੁਕਮ ਤੋਂ ਵਾਂਝੇ ਹਾਂ? ਕਿਉਂ?